ਚਾਚੇ ਨੇ ਆਪਣੀ ਭਤੀਜੀ ਦਾ ਰਿਸ਼ਤਾ ਕਰਤਾ ਚਾਰ ਕਿੱਲਿਆਂ ਵਾਲੇ ਦੇ ਘਰੇ ਤੇ ਆਪਣੀ ਧੀ ਦਾ ਰਿਸ਼ਤਾ ਕੀਤਾ ਕਿੱਲਿਆਂ ਵਾਲੇ ਦੇ ਘਰ। ਜਿਹੜੀ ਭਤੀਜੀ ਚਾਰ ਕਿੱਲਿਆਂ ਤੇ ਵਿਆਹੀ ਸੀ, ਉਹ ਤਾਂ ਹੁਣ ਰਾਣੀਆਂ ਵਾਂਗੂ ਰਾਜ ਕਰਦੀ ਆ, ਤੇ ਜਿਹੜੀ ਆਪਦੀ ਧੀ ਤੇਰਾਂ ਕਿੱਲਿਆਂ ਤੇ ਵਿਆਹੀ ਸੀ, ਉਹ ਸਹੁਰਿਆਂ ਨੇ ਧੱਕੇ ਮਾਰ ਕੇ ਘਰੋਂ ਕੱਢਤੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਦੋ ਭਰਾ ਹੁੰਦੇ ਆ ਤੇ ਦੋਵਾਂ ਭਰਾਵਾਂ ਕੋਲੇ ਅਠਾਰਾਂ ਕਿੱਲੇ ਜ਼ਮੀਨ ਹੁੰਦੀ ਹੈ। ਦੋਵੇਂ ਭਰਾ ਇਕੱਠੇ ਰਹਿੰਦੇ ਹੁੰਦੇ ਆ, ਜੁਆਇੰਟ ਫੈਮਿਲੀ ਹੁੰਦੀ ਆ, ਖੇਤੀਬਾੜੀ ਦਾ ਵੀ ਸਾਰਾ ਕੰਮ ਇਕੱਠਾ ਹੁੰਦਾ। ਜਿਹੜਾ ਵੱਡਾ ਭਰਾ ਹੁੰਦਾ, ਉਹਦੇ ਕੋਲੇ ਇੱਕ ਧੀ ਹੁੰਦੀ ਆ, ਜਿਹੜਾ ਪੁੱਤ ਹੁੰਦਾ ਉਹ ਕਾਫੀ ਲੇਟ ਹੋਇਆ ਹੁੰਦਾ। ਤਾਂ ਜਿਹੜਾ ਛੋਟਾ ਭਰਾ ਸੀ, ਉਹਦੇ ਕੋਲੇ ਵੀ ਇੱਕ ਬੇਟਾ ਸੀ, ਇੱਕ ਬੇਟੀ ਸੀ। ਸਾਂਝਾ ਪਰਿਵਾਰ ਸੀਗਾ, ਬਹੁਤ ਸੋਹਣਾ ਕੰਮਕਾਰ ਚੱਲ ਰਿਹਾ ਸੀਗਾ। ਤਾਂ ਅਚਾਨਕ ਕੀ ਹੁੰਦਾ ਕਿ ਜਿਹੜਾ ਵੱਡਾ ਭਰਾ ਹੁੰਦਾ, ਉਹਦਾ ਐਕਸੀਡੈਂਟ ਹੋ ਜਾਂਦਾ, ਉਹਦੀ ਮੌਤ ਹੋ ਜਾਂਦੀ ਹੈ। ਜਦੋਂ ਵੱਡੇ ਭਰਾ ਦੀ ਮੌਤ ਹੁੰਦੀ ਆ, ਉਸ ਟਾਈਮ ਤੇ ਉਹਦਾ ਪੁੱਤ ਦਸਾਂ ਕੁ ਸਾਲਾਂ ਦਾ ਹੁੰਦਾ ਤੇ ਧੀ ਸਤਾਰਾਂ ਕੁ ਸਾਲਾਂ ਦੀ ਹੁੰਦੀ ਹੈ। ਜਿਹੜੀ ਵੱਡੇ ਭਰਾ ਦੀ ਘਰ ਵਾਲੀ ਸੀ, ਉਹ ਵੀ ਕੋਈ ਬਾਹਲੀ ਚੁਸਤ ਚਲਾਕ ਨਹੀਂ ਸੀ, ਭਲੀ ਮਾਨਸ ਜਿਹੀ ਔਰਤ ਸੀ ਵਿਚਾਰੀ। ਚਲੋ ਜੀ, ਜਿਹੜੀ ਸਾਰੀ ਕਬੀਲਦਾਰੀ ਸੀ ਉਹ ਚਾਚੇ ਦੇ ਸਿਰ ਤੇ ਆ ਗਈ, ਕਿਉਂਕਿ ਜੁਆਇੰਟ ਫੈਮਿਲੀ ਸੀਗੀ। ਜਿਹੜਾ ਵੀ ਸੌਦਾ ਪੱਤਾ ਲਿਆਉਣਾ ਉਹ ਵੀ ਚਾਚੇ ਨੇ ਲਿਆਉਣਾ, ਜਿਹੜਾ ਪੈਸਾ ਧੇਲਾ ਸਾਰਾ A to Z ਕੰਮ ਕਰਨੇ ਸਾਰੇ ਚਾਚੇ ਨੇ ਕਰਨੇ। ਤਾਂ ਜਦੋਂ ਵੱਡੇ ਭਰਾ ਦੀ ਧੀ ਦੇ ਵਿਆਹੁਣ ਦਾ ਟਾਈਮ ਆਉਂਦਾ, ਉਦੋਂ ਚਾਚਾ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੰਦਾ। ਬਹੁਤ ਰਿਸ਼ਤੇ ਆਉਂਦੇ ਆ, ਚਾਚਾ ਕਹਿੰਦਾ ਨਹੀਂ ਉਹ ਰਿਸ਼ਤਾ ਨਹੀਂ ਵਧੀਆ, ਉਹ ਰਿਸ਼ਤਾ ਨਹੀਂ ਵਧੀਆ, ਆਪਾਂ ਇੱਥੇ ਵਿਆਹ ਕਰਾਂਗੇ, ਆਪਾਂ ਇੰਨੀ ਜ਼ਮੀਨ ਲੱਭਾਂਗੇ। ਹੁਣ ਚਾਚੇ ਦੇ ਦਿਲ 'ਚ ਕੀ ਚੋਰ ਸੀਗਾ ਇਹ ਕਿਸੇ ਨੂੰ ਨਹੀਂ ਸੀ ਪਤਾ। ਤਾਂ ਚਾਚਾ ਕੀ ਕਰਦਾ, ਚਾਰ ਕਿੱਲਿਆਂ ਵਾਲੇ ਦੇ ਘਰੇ ਆਪਦੀ ਭਤੀਜੀ ਦਾ ਰਿਸ਼ਤਾ ਕਰ ਦਿੰਦਾ। ਉਹ ਮੁੰਡਾ ਕੱਦ ਦਾ ਵੀ ਮਧਰਾ ਹੁੰਦਾ ਤੇ ਰੰਗ ਦਾ ਵੀ ਕਾਲਾ ਹੁੰਦਾ। ਤੇ ਘਰੇ ਆ ਕੇ ਪਤੰਦਰ ਆਪਦੀ ਭਰਜਾਈ ਨੂੰ ਇਹ ਝੂਠ ਮਾਰ ਦਿੰਦਾ ਕਿ ਜਿੱਥੇ ਮੈਂ ਆਪਣੀ ਧੀ ਵਾਸਤੇ ਰਿਸ਼ਤਾ ਦੇਖ ਕੇ ਆਇਆ, ਮੁੰਡਾ ਭੋਰਾ ਪੱਕੇ ਰੰਗ ਦਾ, ਮੁੰਡਾ ਭੋਰਾ ਮਧਰਾ, ਕੋਈ ਗੱਲ ਨਹੀਂ, ਜ਼ਮੀਨ ਉਹਨਾਂ ਕੋਲੇ ਚੌਦਾਂ ਕਿੱਲੇ ਆ, ਜ਼ਮੀਨ ਰੋਡ ਦੇ ਨਾਲ ਲੱਗਦੀ ਆ, ਧੀ ਆਪਣੀ ਰਾਜ ਕਰੂਗੀ। ਹੁਣ ਜਿਹੜੀ ਵਿਚਾਰੀ ਵੱਡੇ ਭਰਾ ਦੀ ਘਰ ਵਾਲੀ ਸੀਗੀ, ਉਹ ਵਿਚਾਰੀ ਭਲੀ ਮਾਨਸ ਸੀ, ਉਹ ਕਹਿੰਦੀ ਵੀ ਠੀਕ ਆ ਭਾਈ, ਜਿਵੇਂ ਤੁਸੀਂ ਕਰ ਰਹੇ ਹੋ ਸਾਨੂੰ ਮਨਜ਼ੂਰ ਆ। ਹੁਣ ਚਾਚੇ ਦਿਲ 'ਚ ਇਹ ਚੋਰ ਸੀਗਾ ਵੀ ਜੇ ਮੈਂ ਭਤੀਜੀ ਨੂੰ ਚੌਦਾਂ ਕਿੱਲਿਆਂ ਵਾਲੇ ਦੇ ਘਰੇ ਵਿਆਹਤਾ, ਮੈਨੂੰ ਦਾਜ ਵੀ ਦੇਣਾ ਪਊ, ਮੈਨੂੰ ਗੱਡੀ ਵੀ ਦੇਣੀ ਪਊ, ਮੈਨੂੰ ਵਿਆਹ ਵੀ ਗੱਜ ਵੱਜ ਕੇ ਕਰਨਾ ਪਊ, ਜਾਣੀ ਕਿ ਮੈਨੂੰ ਪੈਸਾ ਠੋਕ ਕੇ ਲਾਉਣਾ ਪਊਗਾ। ਪਰ ਜਿੱਥੇ ਚਾਰਾਂ ਕਿੱਲਿਆਂ ਵਾਲੇ ਘਰੇ ਰਿਸ਼ਤਾ ਕਰਕੇ ਆਇਆ ਸੀਗਾ, ਉਹਨਾਂ ਦਾ ਮੁੰਡਾ ਮਧਰਾ ਸੀ, ਕਾਲੇ ਰੰਗ ਦਾ ਸੀਗਾ। ਉਹਨਾਂ ਨੇ ਇੱਕੋ ਗੱਲ ਕਹਿਤੀ ਵੀ ਸਾਨੂੰ ਤਾਂ ਚਮਚਾ ਵੀ ਨਹੀਂ ਚਾਹੀਦਾ, ਅਸੀਂ ਤਾਂ ਚਾਰ ਕੱਪੜੇ 'ਚ ਕੁੜੀ ਆ ਕੇ ਲੈ ਜਾਂਗੇ। ਚਲੋ ਜੀ, ਚਾਚਾ ਕੀ ਕਰਦਾ, ਭਤੀਜੀ ਦਾ ਵਿਆਹ ਕਰ ਦਿੰਦਾ, ਮਾੜੀ ਮੋਟੀ ਜਿਹੀ ਰੋਟੀ ਪਾਣੀ ਕਰਕੇ ਤੋਰ ਦਿੰਦਾ। ਭਤੀਜੀ ਨੂੰ ਆਪਦੇ ਵਿਆਹ ਤੋਂ ਸੱਤਾਂ ਅੱਠਾਂ ਮਹੀਨਿਆਂ ਬਾਅਦ ਪਤਾ ਲੱਗਦਾ ਕਿ ਜਿੱਥੇ ਮੈਂ ਵਿਆਹੀ ਆ ਵੀ ਇਹਨਾਂ ਕੋਲੇ ਸਿਰਫ ਚਾਰ ਕਿੱਲੇ ਜ਼ਮੀਨ ਆ। ਜਦੋਂ ਭਤੀਜੀ ਨੂੰ ਪਤਾ ਲੱਗਦਾ ਤਾਂ ਭਤੀਜੀ ਚਾਚੇ ਨੂੰ ਫੋਨ ਕਰਦੀ ਵੀ ਚਾਚਾ ਜੀ ਆਪਣੇ ਨਾਲ ਧੋਖਾ ਹੋ ਗਿਆ, ਵੀ ਜਿੱਥੇ ਮੇਰਾ ਤੁਸੀਂ ਵਿਆਹ ਕੀਤਾ ਇਹਨਾਂ ਕੋਲੇ ਸਿਰਫ ਚਾਰ ਕਿੱਲੇ ਜ਼ਮੀਨ ਆ, ਇਹਨਾਂ ਨੇ ਆਪਾਂ ਨੂੰ ਝੂਠ ਮਾਰਿਆ। ਤਾਂ ਚਾਚਾ ਅੱਗੋਂ ਹੋਰ ਉੱਤੋਂ ਦੀ ਹੋ ਜਾਂਦਾ। ਚਾਚਾ ਕਹਿੰਦਾ ਅੱਛਾ ਆਹ ਗੱਲ ਆ, ਕੋਈ ਨਹੀਂ ਮੈਂ ਕਰਦਾ ਗੱਲ, ਮੈਂ ਖਿੱਚਦਾ ਵਿਚੋਲੇ ਦੇ ਕੰਨ, ਆਪਾਂ ਕਰਾਂਗੇ ਪੰਚਾਇਤ, ਆਪਾਂ ਕਰਾਂਗੇ ਗੱਲ। ਕਰਨੀ ਕਰਾਉਣੀ ਕਿਹਨੇ ਸੀ ਬਈ, ਜਦੋਂ ਸਾਰੇ ਕੰਡੇ ਤਾਂ ਚਾਚੇ ਨੇ ਬੀਜੇ ਹੋਏ ਸੀਗੇ। ਤਾਂ ਭਤੀਜੀ ਕਹਿੰਦੀ ਵੀ ਇੱਕ ਦਿਨ ਮੇਰੀ ਸੱਸ ਨਾਲ ਮੇਰੀ ਬਹਿਸਬਾਜ਼ੀ ਹੋ ਜਾਂਦੀ ਹੈ ਤੇ ਮੈਂ ਆਪਦੀ ਸੱਸ ਨੂੰ ਮਿਹਣਾ ਮਾਰ ਦਿੰਨੀ ਆ ਵੀ ਤੁਸੀਂ ਤਾਂ ਝੂਠ ਮਾਰ ਕੇ ਮੇਰਾ ਰਿਸ਼ਤਾ ਲਿਆ ਸੀ, ਵੀ ਤੁਸੀਂ ਕਿਹਾ ਸੀ ਸਾਡੇ ਕੋਲੇ ਚੌਦਾਂ ਕਿੱਲੇ ਜ਼ਮੀਨ ਆ, ਤੁਹਾਡੇ ਕੋਲੇ ਜ਼ਮੀਨ ਸਿਰਫ ਚਾਰ ਕਿੱਲੇ ਆ। ਤਾਂ ਕਹਿੰਦੀ ਅੱਗੋਂ ਮੇਰੀ ਸੱਸ ਮੇਰੇ ਘਰ ਵਾਲੇ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੀ ਹੈ ਕਿ ਮੇਰਾ ਇੱਕੋ ਇੱਕ ਪੁੱਤ ਆ, ਮੈਨੂੰ ਇਹਦੀ ਸਹੁੰ ਲੱਗੇ, ਅਸੀਂ ਤੇਰੇ ਚਾਚੇ ਨੂੰ ਸਾਰਾ ਕੁਝ ਦੱਸਿਆ ਸੀ ਵੀ ਸਾਡੇ ਕੋਲੇ ਚਾਰ ਕਿੱਲੇ ਜ਼ਮੀਨ ਆ, ਇੰਨਾ ਸਾਡਾ ਮੁੰਡਾ ਪੜ੍ਹਿਆ ਆ, ਸਾਰਾ ਕੁਝ ਤੁਹਾਡੇ ਸਾਹਮਣੇ ਆ। ਤਾਂ ਅੱਗੋਂ ਕਹਿੰਦੀ ਤੇਰੇ ਚਾਚੇ ਨੇ ਉਸ ਟਾਈਮ ਇਹ ਕਿਹਾ ਸੀ ਸਾਨੂੰ ਪਰਿਵਾਰ ਚੰਗਾ ਚਾਹੀਦਾ, ਰੰਗ ਰੁੰਗ ਕਾਲੇ ਦਾ ਕੋਈ ਚੱਕਰ ਨਹੀਂ, ਜ਼ਮੀਨ ਜਾਇਦਾਦ ਦਾ ਕੋਈ ਚੱਕਰ ਨਹੀਂ, ਵੀ ਤੁਸੀਂ ਵੀ ਰੋਟੀ ਖਾ ਕੇ ਸੌਂਦੇ, ਤੁਸੀਂ ਕਿਹੜਾ ਭੁੱਖੇ ਸੌਂਦੇ ਹੋ। ਚਲੋ ਜੀ, ਕਹਿੰਦੀ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਸੀ ਵੀ ਇਹ ਜਿਹੜਾ ਧੋਖਾ ਕੀਤਾ ਇਹ ਮੇਰੇ ਚਾਚੇ ਨੇ ਕੀਤਾ। ਕਹਿੰਦੀ ਚਲੋ ਜੀ, ਮੈਂ ਦਿਲ ਨੂੰ ਗੰਢ ਮਾਰ ਲਈ। ਕਹਿੰਦੀ ਮੈਂ ਪਾਠ ਬਹੁਤ ਕਰਦੀ ਹੁੰਦੀ ਸੀ, ਮੈਂ ਸਵੇਰੇ ਤੇ ਸ਼ਾਮ ਨੂੰ ਪਾਠ ਰੋਜ਼ਾਨਾ ਕਰਦੀ ਸੀ ਬਿਨਾਂ ਨਾਗੇ ਤੋਂ। ਕਹਿੰਦੀ ਜਿਹੜਾ ਮੇਰਾ ਘਰ ਵਾਲਾ ਸੀ, ਬੇਸ਼ੱਕ ਉਹ ਸੋਹਣਾ ਸੁਨੱਖਾ ਨਹੀਂ ਸੀ, ਭਾਵੇਂ ਮਧਰਾ ਸੀ, ਪਰ ਉਹਦੇ 'ਚ ਇੱਕ ਗੁਣ ਸੀਗਾ ਵੀ ਉਹ ਇੱਕ ਤਾਂ ਮੇਰਾ ਕਹਿਣਾ ਬਹੁਤ ਮੰਨਦਾ ਸੀ, ਇੱਕ ਮੈਨੂੰ ਤੰਗ ਪਰੇਸ਼ਾਨ ਨਹੀਂ ਸੀ ਕਰਦਾ, ਇੱਕ ਮੇਰੀ ਇੱਜ਼ਤ ਬਹੁਤ ਕਰਦਾ ਸੀ। ਪਰ ਕਹਿੰਦੀ ਦਾਰੂ ਦੂਰੂ ਪੀ ਲੈਂਦਾ ਸੀ ਉਹ। ਕਹਿੰਦੀ ਚਲੋ ਜੀ, ਜਦੋਂ ਮੇਰਾ ਪੁੱਤ ਹੋਇਆ, ਡੇਢ ਸਾਲ ਬਾਅਦ ਮੇਰੇ ਘਰੇ ਬੇਟੇ ਨੇ ਜਨਮ ਲਿਆ, ਉਸ ਟਾਈਮ ਮੇਰੇ ਘਰ ਨੇ ਦਾਰੂ ਦੂਰੂ ਪੀਣੀ ਬਿਲਕੁਲ ਬੰਦ ਕਰਤੀ। ਮੇਰੇ ਘਰ ਵਾਲੇ ਕੋਲ ਚਾਰ ਕਿੱਲੇ ਜ਼ਮੀਨ ਆਪਦੀ ਸੀ, ਨਾਲ ਕੋਈ ਦਸ ਕੁ ਕਿੱਲੇ ਹੋਰ ਠੇਕੇ ਤੇ ਲੈਣੀ ਸ਼ੁਰੂ ਕਰਤੀ ਤੇ ਮਿਹਨਤ ਕਹਿੰਦੀ ਬਹੁਤ ਕਰਿਆ ਕਰੇ। ਕਹਿੰਦੀ ਮੇਰੇ ਘਰ ਨੂੰ ਆਂਢ ਗੁਆਂਢ ਸ਼ਰੀਕਾ ਕਬੀਲਾ ਇਹ ਵੀ ਗੱਲਾਂ ਕਰਦਾ ਸੀਗਾ ਵੀ ਇਹ ਹੁਣ ਵੱਸਦੀ ਨਹੀਂ ਤੇ ਇਹ ਤਲਾਕ ਦੇਊਗੀ ਕੁੜੀ, ਕਿਉਂਕਿ ਮੈਂ ਕਹਿੰਦੀ ਸੋਹਣੀ ਸੁਨੱਖੀ ਸੀ, ਉਹ ਕਾਲੇ ਰੰਗ ਦਾ ਸੀ, ਉਹਦਾ ਤੇ ਮੇਰਾ ਕਹਿੰਦੀ ਕੋਈ ਮੈਚ ਹੀ ਨਹੀਂ ਸੀ ਆਪਸ ਦੇ ਵਿੱਚ। ਕਹਿੰਦੀ ਉਹਦੇ ਚਾਚੇ ਤਾਇਆਂ ਦੇ ਮੁੰਡੇ ਨੂੰ ਬਹੁਤ ਮਿਹਣੇ ਮਾਰਦੇ ਸੀ ਵੀ ਭਰਜਾਈ ਦਾ ਖਿਆਲ ਰੱਖਿਆ ਕਰ, ਜੇ ਕਰਿਆ ਕਰ, ਉਹ ਕਰਿਆ ਕਰ, ਵੀ ਇਹ ਤੇਰੇ ਵੱਸ ਦੀ ਨਹੀਂ। ਕਹਿੰਦੀ ਪਰ ਮੇਰੇ ਦਿਲ 'ਚ ਇੱਕੋ ਗੱਲ ਸੀ ਵੀ ਮੈਂ ਇੱਥੇ ਵੱਸ ਕੇ ਵਿਖਾਉਣਾ। ਕਹਿੰਦੀ ਇੱਥੋਂ ਤੱਕ ਕਿ ਜੇ ਮੇਰਾ ਘਰ ਵਾਲਾ ਖੇਤ ਪੱਠੇ ਵੱਢਦਾ ਹੁੰਦਾ ਸੀ ਤਾਂ ਮੈਂ ਉਹਨੂੰ ਪੰਡਾਂ ਵੀ ਚੁਕਾ ਕੇ ਲਿਆਉਂਦੀ ਸੀ, ਮੈਂ ਟੋਕਾ ਵੀ ਆ ਕੇ ਕਹਿੰਦੀ ਨਾਲ ਕਤਰਾਉਂਦੀ ਸੀ ਆਪਦੇ ਘਰ ਵਾਲੇ ਦੇ। ਤੇ ਜੇ ਕਿਤੇ ਪਿੰਡ 'ਚ ਮੇਰਾ ਘਰ ਵਾਲਾ ਵਿਆਹ ਸ਼ਾਦੀ ਚਲਾ ਜਾਂਦਾ ਸੀ ਜਾਂ ਰਿਸ਼ਤੇ 'ਚ ਕਿਤੇ ਵਿਆਹ ਸ਼ਾਦੀ ਚਲਾ ਜਾਂਦਾ ਸੀ ਜਾਂ ਬਾਹਰ ਕਿਤੇ ਕੰਮ ਪੈ ਜਾਂਦਾ ਉੱਥੇ ਚਲਾ ਜਾਂਦਾ ਸੀ, ਮੈਂ ਕਹਿੰਦੀ ਡੰਗਰਾਂ ਨੂੰ ਪੱਠੇ ਵੀ ਪਾ ਦਿੰਦੀ ਸੀ, ਮੈਂ ਡੰਗਰਾਂ ਦਾ ਗੋਹਾ ਵੀ ਸਿੱਟ ਦਿੰਦੀ ਸੀ। ਕਹਿੰਦੀ ਮੁੱਕਦੀ ਗੱਲ ਕੀ ਆ ਵੀ ਜਿਹੜਾ ਸਾਡਾ ਪਿੰਡ ਹੁੰਦਾ ਉਹ ਸ਼ਹਿਰ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਹੁੰਦਾ ਤੇ ਚਾਰਾਂ ਪੰਜਾਂ ਸਾਲਾਂ ਦੇ ਵਿੱਚ ਵਿੱਚ ਕਹਿੰਦੀ ਸ਼ਹਿਰ ਇੰਨਾ ਕੁ ਵੱਧਦਾ ਕਿ ਸਾਡਾ ਪਿੰਡ ਸ਼ਹਿਰ ਦੇ ਜਮਾਂ ਨਾਲ ਲੱਗ ਜਾਂਦਾ। ਤੇ ਕਹਿੰਦੀ ਉਧਰੋਂ ਦੀਵਾਲੀ ਹੁੰਦੀ ਹੈ ਤੇ ਦੀਵਾਲੀ ਤੋਂ ਕਹਿੰਦੀ ਚਾਰ ਪੰਜ ਦਿਨ ਪਹਿਲਾਂ ਮੈਨੂੰ ਸੁਪਨਾ ਆਉਂਦਾ ਕਿ ਸਾਡੀ ਕਰੋੜ ਰੁਪਏ ਦੀ ਕਹਿੰਦੀ ਲਾਟਰੀ ਨਿਕਲ ਆਈ। ਤਾਂ ਕਹਿੰਦੀ ਮੈਂ ਆਪਦੇ ਘਰ ਨੂੰ ਦੱਸਿਆ ਇੱਕ ਸੁਬਾਹ ਉੱਠ ਕੇ ਕਿ ਰਾਤੀ ਮੈਨੂੰ ਸੁਪਨਾ ਆਇਆ ਕਿ ਮੇਰੀ ਕਰੋੜ ਦੀ ਲਾਟਰੀ ਨਿਕਲੀ ਹੈ। ਤਾਂ ਕਹਿੰਦੀ ਅੱਗੋਂ ਮੇਰਾ ਘਰ ਵਾਲਾ ਕਹਿੰਦਾ ਚੱਲ ਆਪਾਂ ਐਤਕੀ ਲਾਟਰੀ ਪਾ ਕੇ ਦੇਖ ਲਾਂਗੇ, ਕੀ ਤਾਂ ਰੱਬ ਆਪਣੀ ਸੁਣ ਹੀ ਲਵੇ। ਕਹਿੰਦੀ ਅੱਗੋਂ ਮੈਂ ਹੱਸ ਕੇ ਕਿਹਾ ਵੀ ਕਮਲਿਆ ਐਡੀ ਕਿਸਮਤ ਕਿੱਥੇ। ਕਹਿੰਦੀ ਮੇਰੇ ਦਿਲ 'ਚੋਂ ਗੱਲ ਚੱਲਦੀ ਹੈ, ਜੇ ਐਡੀ ਕਿਸਮਤ ਹੁੰਦੀ ਤਾਂ ਮੈਂ ਚਾਰਾਂ ਕਿੱਲੇ ਦੇ ਵਿਆਹ ਵੇਚ ਕੇ ਆਉਣਾ ਸੀਗਾ। ਕਹਿੰਦੀ ਚਲੋ ਜੀ, ਮੇਰਾ ਘਰ ਵਾਲਾ ਗਿਆਰਾਂ ਬਾਰਾਂ ਵਜੇ ਸ਼ਹਿਰ ਜਾਂਦਾ ਤੇ ਸ਼ਹਿਰ ਸਾਡੇ ਪਿੰਡ ਦਾ ਬੰਦੇ ਲਾਟਰੀਆਂ ਪਵਾਉਂਦਾ ਹੁੰਦਾ, ਉੱਥੇ ਕਹਿੰਦੀ ਲਾਟਰੀ ਪਾ ਆਉਂਦਾ। ਚਲੋ ਜੀ, ਕਹਿੰਦੀ ਦੀਵਾਲੀ ਤੋਂ ਬਾਅਦ ਬੰਪਰ ਨਿਕਲਦਾ ਤੇ ਸਾਨੂੰ ਕਹਿੰਦੀ ਕਰੋੜ ਰੁਪਏ ਦੀ ਲਾਟਰੀ ਨਿਕਲ ਆਉਂਦੀ ਹੈ। ਕਹਿੰਦੀ ਚਲੋ ਜਦੋਂ ਜ਼ਮੀਨਾਂ ਦੇ ਰੇਟ ਕਹਿੰਦੀ ਠੀਕ ਠਾਕ ਜਿਹੇ ਹੁੰਦੇ ਸੀਗੇ, ਕਹਿੰਦੇ ਅਸੀਂ ਉਹਨੂੰ ਅੱਸੀ ਕੁ ਲੱਖ ਦੀ ਕਹਿੰਦੀ ਜ਼ਮੀਨ ਲੈ ਲਈ, ਸਾਢੇ ਕੁ ਚਾਰ ਕਿੱਲੇ ਸਾਈਡ ਤੇ ਆ ਦੂਜੇ ਪਿੰਡ, ਤੇ ਕਹਿੰਦੀ ਵੀਹ ਕੁ ਲੱਖ ਦਾ ਅਸੀਂ ਉੱਥੇ ਕੰਮ ਡੈਰੀ ਫਾਰਮ ਬਣਾ ਲਿਆ ਮੱਝਾਂ ਦਾ। ਕਹਿੰਦੀ ਮੱਝਾਂ ਦਾ ਡੈਰੀ ਫਾਰਮ ਬਣਾਇਆ, ਕਹਿੰਦੀ ਉਹ ਸਾਡਾ ਡੈਰੀ ਫਾਰਮ ਸਾਨੂੰ ਇੰਨਾ ਕੁ ਸਿੱਧਾ ਪਿਆ, ਸ਼ਹਿਰ 'ਚ ਸਾਡਾ ਦੁੱਧ ਪੈਣ ਲੱਗ ਗਿਆ, ਘਰਾਂ ਦੇ ਵਿੱਚ ਸਾਡਾ ਦੁੱਧ ਲੱਗ ਗਿਆ। ਕਹਿੰਦੀ ਦੋ ਤਿੰਨ ਸਾਲਾਂ ਦੇ ਵਿੱਚ ਵਿੱਚ ਪੂਰੀ ਗੁੱਡੀ ਚੜ੍ਹ ਗਈ। ਕਹਿੰਦੀ ਮੰਨ ਲਾ ਵੀ ਇੰਨੇ ਕੁ ਰੁਪਈਏ ਘਰੇ ਆਉਣ ਲੱਗ ਗਏ ਵੀ ਮੈਨੂੰ ਇਹ ਨਹੀਂ ਸੀ ਪਤਾ ਵੀ ਪੈਸੇ ਆਈ ਕਿੱਥੋਂ ਜਾਂਦੇ ਆ। ਜਿਹੜੀ ਕਿ ਸਾਡੀ ਚਾਰ ਕਿੱਲੇ ਜ਼ਮੀਨ ਸੀ ਉਹ ਵੀ ਹੁਣ ਸ਼ਹਿਰ ਦੇ ਵਿੱਚ ਜਮ੍ਹਾਂ ਆ ਚੁੱਕੀ ਸੀ, ਅਸੀਂ ਉਹ ਵੀ ਵੇਚਤੀ। ਅਸੀਂ ਉਹ ਵੀ ਵੇਚ ਕੇ ਕਹਿੰਦੀ ਦੂਜੇ ਪਿੰਡ ਜਿਹੜੀ ਸਾਡੀ ਚਾਰ ਕਿੱਲੇ ਜ਼ਮੀਨ ਸੀਗੀ ਉੱਥੇ ਹੀ ਅਸੀਂ ਹੋਰ ਜ਼ਮੀਨ ਬਣਾ ਲਈ। ਸਾਡੀ ਸਾਰੀ ਜ਼ਮੀਨ ਕਹਿੰਦੀ ਬਾਰਾਂ ਕਿੱਲੇ ਬਣ ਗਈ। ਕਹਿੰਦੀ ਉਦੋਂ ਡੈਰੀ ਫਾਰਮ ਸੀ, ਚਾਲੀ ਪੰਤਾਲੀ ਸਾਡੇ ਕੋਲ ਮੱਝਾਂ ਸੀ, ਦੋ ਤਿੰਨ ਅਸੀਂ ਨੌਕਰ ਰੱਖ ਲਏ। ਵੀ ਕਹਿੰਦੀ ਇੰਨੇ ਕੁ ਰੱਬ ਨੇ ਭਾਗ ਲਾਤੇ ਵੀ ਜਿਹੜਾ ਪਿਛਲਾ ਮਾੜਾ ਸਮਾਂ ਸੀ ਉਹ ਸਾਰੇ ਮੈਨੂੰ ਭੁੱਲ ਗਿਆ। ਕਹਿੰਦੀ ਹੁਣ ਆ ਗਈ ਗੱਲ ਚਾਚੇ ਦੀ ਧੀ ਦੀ। ਕਹਿੰਦੀ ਚਾਚੇ ਨੇ ਜਦੋਂ ਆਪਦੀ ਧੀ ਦਾ ਰਿਸ਼ਤਾ ਕਰਨਾ ਸੀ, ਬੜੇ ਨੇ ਘਰ ਵੇਖੇ, ਇੱਧਰ ਘਰ ਵੇਖ, ਉੱਧਰ ਘਰ ਵੇਖ, ਇੱਧਰ ਘਰ ਵੇਖ। ਕਹਿੰਦੀ ਫਿਰ ਚਾਚਾ ਆਪਦੀ ਧੀ ਦਾ ਰਿਸ਼ਤਾ ਕਰਦਾ ਪੰਦਰਾਂ ਕਿੱਲਿਆਂ ਦੇ ਘਰ। ਚਲੋ ਜੀ, ਬੜੀ ਪੁੱਛ ਪੜਤਾਲ ਕਰਕੇ ਰਿਸ਼ਤਾ ਕਰਦਾ, ਜ਼ਮੀਨਾਂ ਦੀਆਂ ਫਰਦਾਂ ਫੁਰਦਾਂ ਏ ਟੂ ਜ਼ੈਡ ਮੇਰਾ ਚਾਚਾ ਸਾਰਾ ਕੁਝ ਵੇਖਦਾ।
ਕਹਿੰਦੀ ਫਿਰ ਮੇਰਾ ਚਾਚਾ ਜਿਹੜਾ ਹੁੰਦਾ ਉਹ ਆਪਦੀ ਧੀ ਨੂੰ ਸੋਨਾ ਵੀ ਬਹੁਤ ਪਾਉਂਦਾ, ਬੜਾ ਗੱਜ ਵੱਜ ਕੇ ਵਿਆਹ ਕਰਦਾ, ਗੱਡੀ ਵੀ ਵੱਡੀ ਦਿੰਦਾ। ਕਹਿੰਦੀ ਪਰ ਜਿਹੜੇ ਮੱਥੇ ਦੇ ਲੇਖ ਹੁੰਦੇ ਆ ਉਹ ਨਹੀਂ ਮਿਟਦੇ ਹੁੰਦੇ। ਚਲੋ ਜੀ, ਦੋ ਕੁ ਸਾਲ ਹੁੰਦੇ ਆ ਮੇਰੇ ਚਾਚੇ ਦੀ ਧੀ ਵਿਆਹੀ ਨੂੰ, ਕਹਿੰਦੀ ਕੋਈ ਬੱਚਾ ਨਹੀਂ ਪੈਦਾ ਹੁੰਦਾ। ਸੱਸ ਵੀ ਮਿਹਣੇ ਮੂਹਣੇ ਮਾਰਨੇ ਸ਼ੁਰੂ ਕਰ ਦਿੰਦੀ ਆ। ਜਿਹੜਾ ਚਾਚੇ ਦਾ ਜਵਾਈ ਉਹ ਵੀ ਨਸ਼ੇ ਪੱਤੇ ਕਰਨ ਲੱਗ ਜਾਂਦਾ, ਉਹ ਵੀ ਕੁੱਟਣ ਮਾਰਨ ਲੱਗ ਜਾਂਦਾ। ਤਾਂ ਇੱਕ ਦਿਨ ਰਾਤ ਨੂੰ ਕੁੱਟ ਕੇ ਉਹ ਧੱਕੇ ਮਾਰ ਕੇ ਮੇਰੇ ਚਾਚੇ ਦੀ ਧੀ ਨੂੰ ਘਰੋਂ ਬਾਹਰ ਕੱਢ ਦਿੰਦੇ ਆ। ਮੇਰੇ ਚਾਚੇ ਨੂੰ ਫੋਨ ਆਉਂਦਾ, ਰਾਤ ਨੂੰ ਭੱਜ ਜਾਂਦਾ ਗੱਡੀ ਤੇ ਲੈ ਕੇ ਘਰੇ ਆਉਂਦਾ, ਸਵੇਰੇ ਗੱਲਬਾਤ ਕਰਦਾ। ਤਾਂ ਅੱਗੋਂ ਕਹਿੰਦੀ ਮੇਰੇ ਚਾਚੇ ਦੀ ਧੀ ਦੀ ਜਿਹੜੀ ਸੱਸ ਹੁੰਦੀ ਉਹ ਕਹਿੰਦੀ ਅਸੀਂ ਨਹੀਂ ਰੱਖਣੀ, ਇਹਦੇ ਘਰੇ ਜਵਾਕ ਨਹੀਂ ਪੈਦਾ ਹੁੰਦਾ। ਚਲੋ ਛੇ ਮਹੀਨੇ ਚਾਚਾ ਕਹਿੰਦੀ ਇਲਾਜ ਲੂਜ ਕਰਾ ਕੇ ਫਿਰ ਛੱਡ ਕੇ ਆਉਂਦਾ, ਫਿਰ ਨਹੀਂ ਬੱਚਾ ਪੈਦਾ ਹੁੰਦਾ। ਮੁੱਕਦੀ ਗੱਲ ਆ, ਚਾਚੇ ਦੀ ਧੀ ਦਾ ਤਲਾਕ ਹੋ ਜਾਂਦਾ। ਕਹਿੰਦੇ ਜੋ ਤਲਾਕ ਨੂੰ ਛੇ ਸੱਤ ਮਹੀਨੇ ਹੋਏ ਹੁੰਦੇ ਆ, ਚਾਚੇ ਧੀ ਬਿਮਾਰ ਰਹਿਣ ਲੱਗ ਜਾਂਦੀ ਆ। ਟੈਸਟ ਟੁਸਟ ਕਰਾਉਂਦੇ ਆ, ਪਤਾ ਲੱਗਦਾ ਬੱਚੇਦਾਨੀ ਚ ਰਸੌਲੀ ਸੀ, ਕੈਂਸਰ ਬਣ ਗਿਆ। ਚਲੋ ਜੀ, ਚਾਚੇ ਨੂੰ ਆਪਦੀ ਧੀ ਦੀ ਬੱਚੇਦਾਨੀ ਵੀ ਕਢਾਉਣੀ ਪੈ ਗਈ। ਉਸ ਤੋਂ ਬਾਅਦ ਜਿਹੜੀ ਚਾਚੇ ਦੀ ਆਸ ਸੀ ਉਹ ਆਸ ਜਮਾਂ ਮੁੱਕ ਗਈ ਵੀ ਹੁਣ ਇਹ ਕਿਸੇ ਕੁਆਰੇ ਮੁੰਡੇ ਨਾਲ ਤਾਂ ਵਿਆਹੀ ਨਹੀਂ ਜਾ ਸਕਦੀ, ਕਿਉਂਕਿ ਬੱਚੇ ਨਹੀਂ ਪੈਦਾ ਕਰ ਸਕਦੀ, ਵੀ ਹੁਣ ਤਾਂ ਉਹੋ ਜਿਹੇ ਬੰਦੇ ਨਾਲ ਤੋਰਨੀ ਪਊਗੀ ਵੀ ਜਿਹਦੀ ਘਰ ਵਾਲੀ ਮਰੀ ਹੋਈ, ਬੱਚੇ ਬੁੱਚੇ ਹੋਏ ਹਨਾ, ਬੱਚੇ ਬੁੱਚੇ ਸਾਂਭਣ ਵਾਸਤੇ ਲੈ ਜਾਊ ਵਿਆਹ ਕੇ। ਤਾਂ ਕੀ ਹੁੰਦਾ ਕਿ ਇੱਕ ਰਿਟਾਇਰ ਫੌਜੀ ਹੁੰਦਾ, ਉਹਦੇ ਦੋ ਮੁੰਡੇ ਹੁੰਦੇ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ, ਉਹਦੀ ਘਰ ਵਾਲੀ ਮਰੀ ਹੁੰਦੀ, ਉਹਦਾ ਰਿਸ਼ਤਾ ਆਉਂਦਾ। ਛੇ ਸੱਤ ਕਿੱਲੇ ਉਸ ਫੌਜੀ ਕੋਲੇ ਜ਼ਮੀਨ ਹੁੰਦੀ। ਤਾਂ ਜਿਹੜਾ ਚਾਚਾ ਹੁੰਦਾ ਇਹ ਆਪਦੀ ਧੀ ਨੂੰ ਉਸ ਫੌਜੀ ਨਾਲ ਤੋਰ ਦਿੰਦਾ। ਜਿਹੜਾ ਫੌਜੀ ਹੁੰਦਾ ਵੀ ਉਹ ਸ਼ਰਾਬ ਬੜੀ ਪੀਂਦਾ ਹੁੰਦਾ ਤੇ ਬਾਹਲੇ ਅੜਬ ਸੁਭਾਅ ਦਾ, ਨਜਾਇਜ਼ ਅੜਬ ਸੁਭਾਅ ਹੁੰਦਾ ਉਸ ਬੰਦੇ ਦਾ। ਚਲੋ ਜੀ, ਉੱਥੇ ਵੀ ਜਿਹੜਾ ਫੌਜੀ ਸੀ ਪੀ ਕੇ ਉਹ ਵੀ ਕੁੱਟ ਕੁੱਟਿਆ ਮਾਰਿਆ ਕਰੇ, ਗਾਲਾਂ ਗੂਲਾਂ ਕੱਢਿਆ ਕਰੇ। ਉਹਨੇ ਵੀ ਚਾਚੇ ਧੀ ਦੀ ਜ਼ਿੰਦਗੀ ਜਮਾਂ ਕਹਿੰਦੀ ਨਰਕ ਬਣਾਤੀ। ਜਿਹੜੇ ਪੁੱਤ ਸੀ ਉਹ ਗੱਭਰੂ ਹੋਏ, ਉਹਨਾਂ ਨੇ ਕਿੱਥੇ ਮਾਂ ਸਮਝਣੀ ਸੀ, ਉਹਨਾਂ ਨੂੰ ਸਾਰਾ ਕੁਝ ਪਤਾ ਸੀ ਕਿ ਵੀ ਸਾਡੇ ਅੱਖਾਂ ਸਾਹਮਣੇ ਤਾਂ ਵਿਆਹ ਕੇ ਲਿਆਂਦੀ ਆ ਇਹ। ਬਾਈ ਉਹ ਵੀ ਗਾਲਾਂ ਗਲੋਚ ਕੱਢਦੇ ਆ, ਉਹ ਵੀ ਪੂਰਾ ਰੱਜ ਕੇ ਜਲੂਸ ਕੱਢਦੇ ਆ। ਹੁਣ ਮੇਰਾ ਚਾਚਾ ਆਪਦੀ ਧੀ ਨੂੰ ਦੁਖੀ ਦੇਖ ਕੇ ਜਮਾਂ ਕਹਿੰਦੀ ਮਰਨ ਕਿਨਾਰੇ ਹੋਇਆ ਪਿਆ, ਐਨ ਝੁਰ ਝੁਰ ਕੇ ਕਹਿੰਦੀ ਜਮਾਂ ਅੱਧਾ ਹੋਇਆ ਪਿਆ। ਪਰ ਚਾਚੇ ਦੀਆਂ ਕਹਿੰਦੇ ਕੀਤੀਆਂ ਮਾੜੀਆਂ ਕਰਤੂਤਾਂ ਉਹਦੀ ਧੀ ਨੂੰ ਭੁਗਤਣੀਆਂ ਪੈ ਗਈਆਂ। ਤੇ ਬੇਸ਼ੱਕ ਮੈਂ ਕਦੇ ਬਦਦੁਆ ਨਹੀਂ ਸੀ ਦਿੱਤੀ ਆਪਦੇ ਚਾਚੇ ਨੂੰ, ਨਾ ਚਾਚੇ ਦੇ ਬੱਚਿਆਂ ਨੂੰ, ਪਰ ਕਹਿੰਦੀ ਉਹ ਰੱਬ ਕਿਤੇ ਨਾ ਕਿਤੇ ਦੇਖਦਾ ਹੁੰਦਾ। ਜਿਹੜੀ ਚਾਚੇ ਨੇ ਕਹਿੰਦੀ ਮੇਰੇ ਨਾਲ ਧੋਖਾ ਕੀਤਾ ਸੀਗਾ, ਮੈਨੂੰ ਮਾੜੇ ਘਰੇ ਵਿਆਹ ਕੇ ਆਪਦੀ ਧੀ ਨੂੰ ਚੰਗੇ ਘਰੇ ਵਿਆਹਿਆ, ਪਰ ਰੱਬ ਨੇ ਕਹਿੰਦੀ ਉਹ ਸਾਰੀ ਗੇਮ ਘੁਮਾਤੀ। ਕਿਉਂਕਿ ਸਿਆਣੇ ਕਹਿੰਦੇ ਜਿਹੜੇ ਮੱਥੇ ਤੇ ਲੇਖ ਹੁੰਦੇ ਆ ਨਾ ਬਈ, ਇਹ ਕੋਈ ਕਿਸੇ ਦੇ ਖੋਹ ਨਹੀਂ ਸਕਦਾ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਵੀ ਚਾਚੇ ਨੇ ਆਪਦੀ ਭਤੀਜੀ ਨੂੰ ਚਾਰਾਂ ਕਿੱਲਿਆਂ ਵਾਲੇ ਘਰੇ ਵਿਆਹਤਾ ਕਿ ਮੈਨੂੰ ਵਿਆਹ ਤੇ ਪੈਸੇ ਨਾ ਲਾਉਣੇ ਪੈਣ, ਮੈਨੂੰ ਦਾਜ ਨਾ ਦੇਣਾ ਪਵੇ, ਵੀ ਕੱਲ੍ਹ ਨੂੰ ਮੈਂ ਆਪਦੀ ਧੀ ਨੂੰ ਚੰਗੇ ਘਰੇ ਵਿਆਹੂੰਗਾ, ਉੱਥੇ ਮੈਂ ਗੱਡੀ ਵੱਡੀ ਦਊਂਗਾ, ਸੋਨਾ ਆਪਦੀ ਧੀ ਨੂੰ ਖੁੱਲ੍ਹਾ ਪਾਊਂਗਾ, ਵੀ ਮੇਰੀ ਧੀ ਸੌਖੀ ਰਵੇ। ਪਰ ਚਾਚੇ ਨੂੰ ਉਹ ਖੇਡੀ ਹੋਈ ਬਾਜੀ ਪੁੱਠੀ ਪੈ ਗਈ। ਹੁਣ ਜਿਹੜੀ ਚਾਚੇ ਦੀ ਧੀ ਆ ਉਹਦੀ ਜ਼ਿੰਦਗੀ ਤਾਂ ਨਰਕ ਬਣੀ ਪਈ ਆ, ਉਹਦਾ ਰੋ ਰੋ ਕੇ ਦਿਨ ਕੱਟਦੀ ਆ। ਤੇ ਜਿਹੜੀ ਚਾਰਾਂ ਕਿੱਲਿਆਂ ਤੇ ਵਿਆਹੀ ਸੀ, ਜੋ ਬਾਰਾਂ ਕਿੱਲਿਆਂ ਦੀ ਮਾਲਕ ਬਣੀ ਬੈਠੀ ਆ, ਚਾਲੀ ਪੰਤਾਲੀ ਡੰਗਰਾਂ ਦਾ ਜੋ ਡੈਰੀ ਫਾਰਮ ਆ, ਤਿੰਨ ਸੀਰੀ ਉਹਨਾਂ ਦੇ ਥੱਲੇ ਕੰਮ ਕਰਦੇ ਆ, ਤੇ ਉਹ ਅੱਜ ਰਾਣੀ ਬਣੀ ਬੈਠੀ ਆ। ਇਸ ਕਰਕੇ ਭਰਾਵੋ, ਕਦੇ ਵੀ ਕਿਸੇ ਬੰਦੇ ਨਾਲ ਧੱਕਾ ਨਾ ਕਰੋ, ਮਾੜਾ ਨਾ ਕਰੋ, ਕਦੇ ਕਿਸੇ ਦਾ ਮਾੜਾ ਨਾ ਸੋਚੋ। ਰੱਬ ਸਾਰਾ ਕੁਝ ਦੇਖਦਾ ਹੁੰਦਾ ਬਈ। ਤੁਹਾਡੇ ਕੀਤੇ ਮਾੜੇ ਕਰਮ ਕਦੇ ਨਾ ਕਦੇ ਤੁਹਾਡੇ ਅੱਗੇ ਜ਼ਰੂਰ ਆਉਣਗੇ, ਜੇ ਤੁਹਾਡੇ ਅੱਗੇ ਨਾ ਆਉਣਗੇ ਤੁਹਾਡੇ ਬੱਚਿਆਂ ਦੇ ਅੱਗੇ ਜ਼ਰੂਰ ਆਉਣਗੇ। ਇਹ ਗੱਲ ਮੇਰੀ ਯਾਦ ਰੱਖਿਓ। ਤੇ ਆਹ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋ ਸਕਦਾ ਆਹ ਵੀਡੀਓ ਦੇਖ ਕੇ ਕੋਈ ਬੰਦਾ ਸਿਆਣਾ ਹੋ ਜੇ, ਮਾੜੇ ਕੰਮ ਕਰਨ ਤੋਂ ਟਾਲਾ ਕਰ ਜੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।